City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਮੇਸ਼ਾ ਚਰਚਾ ਦੇ ਵਿੱਚ ਰਹਿਣ ਵਾਲੇ ਸੁਖਪਾਲ ਸਿੰਘ ਖਹਿਰਾ, ਪੰਜਾਬ ਦੀ ਰਾਜਨੀਤੀ ਦਾ ਇੱਕ ਵੱਡਾ ਨਾਮ, ਉਹਨਾਂ ਨੇ ਇੱਕ ਮੁੱਦਾ ਜੋ ਚੱਕਿਆ ਹੈ ਪੰਜਾਬ ਸਰਕਾਰ ਦੇ ਖਿਲਾਫ। ਮਾਮਲਾ ਹੈ 144 ਟੋਯੋਟਾ ਹਾਈਲਕਸ ਬ੍ਰਾਂਡ ਗੱਡੀਆਂ ਦਾ। ਸੋ ਟੋਯੋਟਾ ਗੱਡੀਆਂ ਜਿਹੜੀਆਂ ਨੇ 144, ਉਹ ਪੰਜਾਬ ਸਰਕਾਰ ਨੇ ਖਰੀਦੀਆਂ। ਸੜਕ ਸੁਰੱਖਿਆ ਫੋਰਸ ਦੇ ਤਹਿਤ 2024 ਦੇ ਵਿੱਚ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਇਹ ਫੋਰਸ ਤਿਆਰ ਕੀਤੀ ਜਾਂਦੀ ਹੈ ਔਰ 2024 ਦੇ ਵਿੱਚ 144 ਗੱਡੀਆਂ ਖਰੀਦੀਆਂ ਜਾਂਦੀਆਂ, ਤਾਂ ਕਿ ਪੰਜਾਬ ਪੁਲਿਸ ਹੈ ਜਿਹੜੀ ਉਹ ਰਾਹਗੀਰ ਜਿੱਥੇ ਦੁਰਘਟਨਾਗ੍ਰਸਤ ਹੋ ਜਾਂਦੇ ਨੇ ਰੋਡ ਦੇ ਉੱਤੇ, ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਹੁੰਦੀ ਹੈ, ਉਹਦੇ ਤੇ ਫਟਾਫਟ ਜਾਂ ਮੌਕੇ ਤੇ ਉੱਥੇ ਪਹੁੰਚ ਕੇ ਉਹਨਾਂ ਨੂੰ ਫਸਟ ਏਡ ਦਿੱਤੀ ਜਾਵੇ ਜਾਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਵੇ। ਉਹਦੇ ਲਈ ਇਹ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਇਹ ਤਿਆਰ ਕੀਤੀ ਗਈ ਸੀ। ਸੋ ਹੁਣ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਦੇ ਉੱਤੇ ਵੱਡੇ ਦੋਸ਼ ਲਾਏ ਨੇ ਵੀ ਜਿਹੜੀਆਂ ਇਹ ਗੱਡੀਆਂ ਦੀ ਖਰੀਦੋ ਫਰੋਖਤ ਹੋਈ ਹੈ, ਉਹਦੇ ਵਿੱਚ ਕਰੋੜਾਂ ਰੁਪਏ ਦੀ ਜਿਹੜੀ ਹੈ ਇੱਕ ਤਰ੍ਹਾਂ ਦੀ ਧਾਂਦਲੀ ਪੰਜਾਬ ਸਰਕਾਰ ਨੇ ਕੀਤੀ ਹੈ, ਕਿਉਂਕਿ ਉਹਨਾਂ ਨੇ ਨਾਲ ਇੱਕ ਬਿੱਲ ਵੀ ਲਗਾਇਆ, ਨਾਲ ਇੱਕ ਕਸਟਮਰ ਦੀ ਇੰਟਰਵਿਊ ਵੀ ਹੈ, ਕਸਟਮਰ ਦੀ ਵਰਡਿੰਗਸ ਵੀ ਨੇ, ਕਸਟਮਰ ਆਪ ਬੋਲ ਕੇ ਦੱਸ ਰਿਹਾ ਵੀ ਮੈਂ ਕੰਪਨੀ ਤੋਂ 10 ਜਾਂ 12 ਲੱਖ ਰੁਪਇਆ ਡਿਸਕਾਊਂਟ ਲਿੱਤਾ ਔਰ ਪੰਜਾਬ ਸਰਕਾਰ ਨੇ 144 ਗੱਡੀਆਂ ਖਰੀਦੀਆਂ, ਉਸ ਬੰਦੇ ਨੇ ਇੱਕ ਗੱਡੀ ਖਰੀਦੀ ਹੈ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਵੀ ਜਦੋਂ ਇੱਕ ਬੰਦੇ ਨੂੰ ਇੰਨਾ ਡਿਸਕਾਊਂਟ ਮਿਲ ਸਕਦਾ ਤੇ ਪੰਜਾਬ ਸਰਕਾਰ ਨੇ ਉਹ ਡਿਸਕਾਊਂਟ ਅਵੇਲ ਕਿਉਂ ਨਹੀਂ ਕੀਤਾ ਔਰ ਜੇ ਕੀਤਾ ਤੇ ਉਹ ਡਿਸਕਾਊਂਟ ਹੈ ਕਿੱਥੇ? ਸੋ ਉਹਨਾਂ ਨੇ ਵੱਡਾ ਇੱਕ ਕਟਘਰੇ 'ਚ ਖੜਾ ਕੀਤਾ। ਉਹਨਾਂ ਨੇ ਕਿਹਾ ਵੀ ਪੰਜਾਬ ਸਰਕਾਰ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ OSD ਔਰ ਪੰਜਾਬ ਸਰਕਾਰ ਨੂੰ ਵੀ ਇਹਦੇ ਤੇ ਨਾਲ ਸ਼ਾਮਿਲ ਹੋਣ ਦੇ ਜੋ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਵੀ ਹੋਮ ਮਿਨਿਸਟਰੀ ਜਿਹੜੀ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਸੋ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਦੇ ਅੰਡਰ ਆਉਂਦੀ ਹੈ। ਸੋ ਸਾਰਾ ਕੰਮ ਜਿਹੜਾ ਹੈ ਇਹ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਇਆ ਹੋਵੇਗਾ। ਸੋ ਉਹਨਾਂ ਨੇ ਇੱਕ ਤਰ੍ਹਾਂ ਦੀ ਮੋਟੀ ਧਾਂਦਲੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਦੋਸ਼ ਮੜ੍ਹੇ ਨੇ ਵੀ ਇਸ ਜਿਹੜੀ ਖਰੀਦੋ ਫਰੋਖਤ ਹੋਈ ਹੈ 144 ਗੱਡੀਆਂ ਦੀ, ਇਹਦੇ ਵਿੱਚ ਕਰੋੜਾਂ ਰੁਪਏ ਦੀ ਜਿਹੜੀ ਹੈ ਧਾਂਦਲੀ ਹੋਣ ਦੇ ਜੋ ਉਹਨਾਂ ਨੇ ਦੋਸ਼ ਲਾਏ ਨੇ। ਔਰ ਖਾਸ ਕਰਕੇ ਉਹਨਾਂ ਨੇ ਰਾਜਵੀਰ ਸਿੰਘ ਘੁੰਮਣ ਜਿਹੜੇ OSD ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਉਹਨਾਂ ਤੇ ਦੋਸ਼ ਲਾਏ ਨੇ ਵੀ ਉਹਨਾਂ ਨੂੰ ਇੱਕ ਤਰ੍ਹਾਂ ਦੀਆਂ ਦੋ ਗੱਡੀਆਂ ਨੇ ਜਿਹੜੀਆਂ ਉਹ ਗਿਫਟ ਵੀ ਮਿਲੀਆਂ ਨੇ, ਇਨੋਵਾ ਗੱਡੀਆਂ ਦੀ ਗੱਲ ਕੀਤੀ ਜਾ ਰਹੀ ਹੈ। ਔਰ ਜਿਹੜੇ ਪੈਸੇ ਨੇ, ਜਿਹੜੀ ਬਿਲਿੰਗ ਤਾਂ ਪੂਰੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪੈਸਾ ਵੀ ਪੂਰਾ ਗਿਆ ਹੈ, ਪੱਕੇ ਦੇ ਤੌਰ ਤੇ ਜਾਂ ਚੈੱਕ ਦੇ ਤੌਰ ਤੇ, ਪਰ ਜਿਹੜੀ ਇਹ ਡਿਸਕਾਊਂਟ ਵਾਲੀ ਗੱਲ ਹੈ, ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਵੀ ਜਿਹੜਾ ਇਹ ਡਿਸਕਾਊਂਟ ਅਵੇਲ ਕੀਤਾ ਗਿਆ, ਉਹ ਕੈਸ਼ ਜਿਹੜਾ ਉਹ ਵਾਪਸ ਲੈ ਲਿੱਤਾ ਗਿਆ। ਸੋ ਇਹਦੀ ਅਗਰ ਸੁਖਪਾਲ ਸਿੰਘ ਖਹਿਰਾ ਨੂੰ ਇਸ ਬਾਰੇ ਪੁੱਛਿਆ ਗਿਆ ਵੀ ਤੁਸੀਂ ਇਸ ਗੱਲ ਨੂੰ ਕਿੱਦਾਂ ਸਹੀ ਮੰਨਦੇ ਹੋ ਜਾਂ ਤੁਸੀਂ 100% ਕਿਉਂ ਸ਼ੋਰ ਹੋ ਇਸ ਗੱਲ ਤੇ, ਉਹ ਕਹਿੰਦੇ ਵੀ ਮੈਂ ਤਾਂ ਹੀ ਬਾਰ-ਬਾਰ ਟਵੀਟ ਕਰਕੇ CBI inquiry ਦੀ ਗੱਲ ਕਰ ਰਿਹਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ। ਔਰ ਲਗਾਤਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਜਿਹੜੇ ਰਾਜਵੀਰ ਘੁੰਮਣ ਨੇ, OSD Punjab ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਉਹਨਾਂ ਦੀਆਂ ਲਗਾਤਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸੁਖਪਾਲ ਸਿੰਘ ਖਹਿਰਾ ਵੀਡੀਓ ਅਪਲੋਡ ਕਰ ਰਹੇ ਨੇ ਔਰ ਕਰੋੜਾਂ ਰੁਪਏ ਦੀਆਂ ਗੱਡੀਆਂ ਉਹਨਾਂ ਦੀ ਕੋਠੀ ਦੇ ਵਿੱਚ ਖੜੀਆਂ, ਉਹਨਾਂ ਦੀ ਪਾਰਕਿੰਗ ਦੇ ਵਿੱਚ ਖੜੀਆਂ, ਔਰ ਇਹ ਵੀ ਦੋਸ਼ ਲਾਏ ਨੇ ਵੀ ਜਿਹੜੀ 3 ਕਰੋੜ ਰੁਪਏ ਦੀ ਉੱਥੇ ਗੱਡੀ ਹੈ, ਉਹ ਆਈ ਕਿੱਥੋਂ। ਸੋ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਨੂੰ ਕਟਘਰੇ 'ਚ ਖੜਾ ਕੀਤਾ ਹੈ, ਪੰਜਾਬ ਸਰਕਾਰ ਦੇ ਕੰਮਾਂ ਤੇ ਇੱਕ ਤਰ੍ਹਾਂ ਦਾ ਫੁੱਲ ਸਟਾਪ ਲਾਇਆ ਵੀ ਇਹ ਜਿਹੜੇ ਕੰਮ ਨੇ ਇਹ ਗਲਤ ਹੋ ਰਹੇ ਨੇ। ਪੰਜਾਬ ਦੀ ਰਾਖੀ ਕਰਨ ਆਈ ਸੀ ਇਹ ਸਰਕਾਰ, ਪਰ ਹੁਣ ਪੰਜਾਬ ਨੂੰ ਕਿਤੇ ਨਾ ਕਿਤੇ ਲੁੱਟ ਰਹੀ ਹੈ। ਸੋ ਇਸੇ ਬਾਬਤ ਭਗਵੰਤ ਸਿੰਘ ਮਾਨ ਦੇ ਜਿਹੜੇ OSD ਨੇ ਰਾਜਵੀਰ ਸਿੰਘ ਵੱਲੋਂ ਇੱਕ ਸੁਖਪਾਲ ਸਿੰਘ ਖਹਿਰਾ ਨੂੰ ਮਾਨਹਾਨੀ ਦਾ ਨੋਟਿਸ ਭੇਜਿਆ ਗਿਆ ਵੀ ਮੇਰੀ ਜਿਹੜੀ ਸੈਲਫ ਰਿਸਪੈਕਟ ਨੂੰ ਠੇਸ ਪਹੁੰਚਾਈ ਗਈ ਹੈ, ਮੇਰੇ ਤੇ ਜਿਹੜੇ ਨੇ ਇਹ ਇਲਜ਼ਾਮ ਨੇ ਇਹ ਗਲਤ ਲਾਏ ਗਏ ਨੇ। ਅਗਰ ਸੁਖਪਾਲ ਸਿੰਘ ਖਹਿਰਾ ਇਸ ਤੇ ਮਾਫੀ ਮੰਗ ਲੈਣਗੇ ਠੀਕ ਹੈ, ਨਹੀਂ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ। ਸੋ ਹੋਰ ਵੀ ਇਦਾਂ ਦੇ ਕਈ ਉਹਨਾਂ ਨੇ ਗੱਲਾਂ ਕੀਤੀਆਂ, ਸੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਬਾਕੀ ਹੁਣ ਟਵੀਟ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਮੀਡੀਆ ਉੱਤੇ ਵੀ ਬਿਆਨ ਦਿੱਤੇ ਨੇ ਵੀ ਇਹਦੀ ਅਗਰ ਸਹੀ ਢੰਗ ਨਾਲ ਇਹਦੀ ਜੋ ਵੀ ਸਿਸਟਮ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ ਤਾਂ CBI ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ CBI ਜਾਂਚ ਹੋਣੀ ਬਹੁਤ ਜ਼ਰੂਰੀ ਹੈ।